ਝੋਨਾ ਲਾਇਆ ਜੇ ਲਾਭ ਦਿੱਤੀ ਆ ਠੇਕਾ ਦਿੱਤਾ 7-8 ਲੱਖ ਰੁਪਇਆ ਮੈਂ ਦਿੱਤਾ ਠੇਕਾ ਦਿੱਤਾ ਜੇ ਲਾਭ ਦਿੱਤੀ ਆ ਭਾਈ ਦਿੱਤੀ ਜੋ ਮਲ ਤੇ ਖਰਚਾ ਜੋ ਵੀ ਕੁਝ ਹੋਇਆ ਤੇ ਮੈਂ ਦੱਸੋ ਗਰੀਬ ਬੰਦਾ ਝੋਨਾ ਮਾਰਿਆ ਗਿਆ ਮੇਰਾ ਮੈਂ ਦੱਸੋ ਕੀ ਕਰੂੰਗਾ ਇਹ ਪਾਣੀ ਇਥੇ ਨਾਲ ਕੋ ਕੋ ਨਿਕਾਸ ਸਿਆ ਨਾ ਕੋਈ ਗਾਲੀ ਹਸਾਂਦੀ ਅਰਜੋਰ ਬੇਨਤੀ ਆ ਸਾਡਾ ਪਾਣੀ ਦਾ ਨਿਕਾਸ ਦਾ ਕੋਈ ਬੰਦ ਕੀਤਾ ਜਾਵੇ ਅਜੇ ਸਾਨੂੰ ਇਹ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ ਐਸੇ ਸਾਡੇ ਝੋਨੇ ਸਾਰੇ ਡੁੱਬੇ ਪਏ ਆ ਤੇ ਬੰਤਾ ਤੋਂ ਮਾਨਾਂ ਵਾਲੇ ਤੋਂ ਤੇ ਪੂਰਵਾ ਜਮੀਨ 'ਤੇ ਕੋਈ ਪਾਣੀ ਕਿੰਨਾ ਵੀ ਸਰਾ ਉਹ ਤੋਂ ਬਰਸਾਤੀ ਜਦੋਂ ਵੀ ਇਹ ਤਾਂ ਮੀਂਹ ਦੇਖੋ ਕਿ ਸ਼ੁਰੂ ਹੋਏ ਅਜੇ ਆ ਕੋਈ ਹਾੜ ਦਾ ਮਹੀਨਾ ਨਹੀਂ ਮਹਾ 10 15 ਦਿਨ ਗਿਆ 20 ਦਿਨ ਵੱਧ ਤੋਂ ਵੱਧ ਤੇ ਸੌਣ ਦੀ ਵੀ ਤਾਂ ਸਭ ਤੋਂ ਵੱਧ ਨਹੀਂ ਪੈਂਦੇ ਆ ਅਜੇ ਕੰਮ ਸ਼ੁਰੂਆਤ ਹੋਇਆ ਤੇ ਆ ਵੇਖੋ ਕੀ ਬਣਿਆ ਲਿਆ ਲੱਗੇ ਪਏ ਆ ਕੋਈ ਪਾਣੀ ਨਿਕਾਸੀ ਨਹੀਂ ਗੱਲ ਨਹੀਂ ਕੋਈ ਬਨੇ ਪਾਣੀ ਜਨ ਨਹੀਂ 35 ਤੋਂ 40 ਕਿਲੋ ਜੇ ਪਾਣੀ ਸਾਰਾ ਖੜਨਾ ਹੈ ਇਹਦੇ ਪਾਣੀ ਆ ਗਏ ਡੱਕ ਲੱਗ ਜਾਂਦੀ ਸੀ ਬਾਬਿਆਂ ਦੀ ਤੇ 10 ਕਿੱਲੇ ਪੈ ਰਹੀ ਆ ਆਹ ਇਤਾਰੇ ਜਦੋਂ ਪਾਣੀ ਪੈਂਦਾ ਰਿਹਾ ਤੇ ਅਸੀਂ ਮੋਟਰਾਂ ਲਾ ਕੇ ਪਾਣੀ ਕਢਣਾਂ ਰਿਹਾ ਆਪਣੇ ਟੂਬੇ ਲਾ ਕੇ ਜਾਂ ਪਖੇ ਲਾਉਣੇ ਕੋਈ ਬੰਦਾ ਸਾਡੇ ਨਾਲ ਲੱਗਦਾ ਹੁੰਦਾ ਇੱਥੇ ਆ ਕੇ ਡੱਕ ਲੱਗ ਜਾਂਦੀ ਆ ਗਾੜੀ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ ਜੇ ਅਗਲੇ ਆਪਣੇ ਪਾਣੀ ਦਾ ਨਿਕਾਸ ਹੋਵੇ ਜਾਂ ਰੇੜਕੇ ਪਾਣੀ ਕੇ ਪੈਂਦਾ ਹੋਵੇ ਤਾਂ ਅਸੀਂ ਕਦੀ ਤੁਸੀਂ ਨਾ ਮਾਰ ਦੇ ਤਿੰਨ ਤਿੰਨ ਫੁੱਟ ਤੱਕ ਹੁਣ ਪਾਣੀ ਆਜੇ ਬਰਸਾਤਾ ਸ਼ੁਰੂ ਹੋਈਆਂ ਹਜੇ ਮੇਰਾ ਮੌਸਮ ਚੱਲਣ ਨਹੀਂ ਦਿਆਦਾ ਤੇ ਗਾਂ ਦਾ ਪਤਾ ਨਹੀਂ ਕੀ ਬਣਨਾ ਕਿੰਨੇ ਪਾਣੀ ਆਉਣਾ ਇਹ ਪੰਜ ਪੰਜ ਫੁੱਟ ਤੱਕ ਪਾਣੀ ਪਹੁੰਚ ਜਾਣਾ ਇੱਥੇ ਨਹੀਂ ਅੱਗੇ ਪਾਣੀ ਨਿਕਾਸ ਅੱਗੇ ਨਿਕਲਦਾ ਹੈ ਪਹਿਲਾਂ ਸਟੇਡੀਅਮ ਲੱਗੋ ਉਧਰ ਨਾਲਾ ਬਣਿਆ ਹੈ 3ਾਈ ਤੋਂ 3 ਫੁੱਟ ਦਾ ਤੇ ਜਦੋਂ ਦਾ ਪਾਪੀ ਵਿਧੀ ਚਿੰਦੀਆਂ ਬੰਨ ਮਾਰਤਾ ਆਪਣੀ ਪੈਲੀ ਚ ਤੇ ਉਦੋਂ ਦਾ ਨਹੀਂ ਨਿਕਾਸ ਕੋਈ ਉਹ ਇੱਥੇ ਆਪਾਂ ਮਹੀਨਾ ਪਾਣੀ ਤਾਰਵੇ ਭਾਵੇਂ 20 ਦਿਨ ਰਵੇ ਭਾਵੇਂ 10 ਦਿਨ ਰਵੇ ਇਤਨਾ ਪਾਣੀ ਇਥੇ ਤਲਾ ਲੱਗੇ ਰਹਿਣੇ ਆ ਦੋ ਪਿੰਡਾਂ ਦਾ ਰਗਵਾ ਇਥੇ ਸਾਰਾ ਨਿਕਾਸ ਹੀ ਇੱਥੇ ਹੁੰਦਾ ਭਾਜੀ ਉਹਨਾਂ ਨੇ ਕਾ ਨਾਲਾ ਜਾਂਦਾ ਨਾ ਬਣਿਆ ਉਹ 4 ਫੁੱਟ ਉੱਚਾ ਨਾਲਾ ਵਾ ਕਦੀ ਵੀ ਨਾਲੇ ਦੇ ਵਿੱਚ ਪਾਣੀ ਪਾ ਦੇਣ ਅਸੀਂ ਤਾਂ ਤੁਸੀਂ ਵੜਦਾਂਗੇ ਜੇ ਪਾਣੀ ਪੈ ਸਕਦਾ ਨਾਲੇ 'ਚ ਪਾਣੀ ਪੈ ਨਹੀਂ ਸਕਦਾ ਤੇ ਇਹੋ ਪ੍ਰਸ਼ਾਸਨ ਅਕਾ ਡੀਸੀ ਸਾਹਿਬ ਅਕ ਮੰਗ ਕਰਦੇ ਆ ਵੀ ਸਾਨੂੰ ਅੱਗੇ ਵੀ ਦੋਸਤ ਵਾਲਾ ਹੋ ਗਿਆ ਅਸੀਂ ਉਦੋਂ ਵੀ ਇੱਥੇ ਸਭ ਕੁ ਕੀਤਾ ਐ ਅਪਲੀਕੇਸ਼ਨਾਂ ਕਰਤੀਆਂ ਐ ਐਸਡੀਐਮ ਨੂੰ ਤੇ ਤਹਿਸੀਲਦਾਰ ਸਾਹਿਬ ਨੂੰ ਸਾਡੇ ਉਦੋਂ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਅਸੀਂ ਇਹੋ ਮੰਗ ਕਰਦੇ ਸਾਡਾ ਪੱਕਾ ਹੱਕ ਕੀਤਾ ਜਾਵੇ ਕੋਈ ਇਹਦਾ ਤੇ ਅਗਲੇ ਬੰਨੇ ਬਾਬਿਆਂ ਨੇ ਤੁਸੀ ਮਾਰੀ ਆ ਉਹਨਾਂ ਆਪਣਾ ਆਪਣੇ ਖੇਤ ਬਚਾਉਣ ਵਾਸਤੇ ਸਾਡੇ ਮਗਰ 20 20 ਦਿਨਾਂ ਜਿਹੜਾ ਸੀ ਇਹਨਾਂ ਨੇ ਡੋਬਿਆ ਵਾ ਮਗਰਲੇ ਬੰਨੇ ਤੇ ਉਹ ਮਗਰਲੇ ਗਾਲ ਬੰਨੇ ਨਖਾਸ ਕੋਈ ਨਹੀਂ ਹੈਗਾ ਇਹ ਨਾਲਾ ਬਣਨਾ ਚਾਹੀਦਾ ਪ੍ਰਸ਼ਾਸਨ ਕਾਲੀ ਅਪੀਲ ਕਰਦੇ ਆ ਤੇ ਪਾਣੀ ਸਾਰਾ ਹੀ ਸਾਡਾ ਪਿੰਡ ਦਾ ਹੱਲ ਹੋ ਸਕਦਾ ਜੇ ਇਹ ਨਾਲਾ ਨਹੀਂ ਪੁੱਟਿਆ ਜਾਂਦਾ ਤਾਂ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ ਮਸਲਾ ਇਹ ਆ ਜੀ ਮੈਂ ਝੋਨਾ ਲਾਇਆ ਠੇਕੇ ਦੇ ਪੈੜੀ ਲਈ ਆ ਕਿੰਨੀ ਪੈੜੀ ਲਈ ਪੈੜੀ ਲਈ 9 ਕਿਲੇ ਸਾਡੇ ਤੇ ਝੋਨਾ ਲਾਇਆ ਜੇ ਲਾਭ ਦਿੱਤੀ ਆ ਠੇਕਾ ਦਿੱਤਾ 7-8 ਲੱਖ ਰੁਪਈਆ ਮੈਂ ਦਿੱਤਾ ਠੇਕਾ ਦਿੱਤਾ ਜੇ ਲਾਭ ਦਿੱਤੀ ਆ ਭਾਈ ਦਿੱਤੀ ਜੋ ਮਲ ਤੇਲ ਖਰਚਾ ਜੋ ਵੀ ਕੁਝ ਹੋਇਆ ਤੇ ਮੈਂ ਦੱਸੋ ਗਰੀਬ ਬੰਦਾ ਝੋਨਾ ਮਾਰਿਆ ਗਿਆ ਮੇਰਾ ਮੈਂ ਦੱਸੋ ਕੀ ਕਰੂੰਗਾ ਇਹ ਪਾਣੀ ਕਿੱਥੋਂ ਆਇਆ ਪਾਣੀ ਇਹ ਮਾਨ ਨਾਲੇ ਭਿੱਟੇ ਵੱਡਾਂ ਦਾ ਦੋਹਾਂ ਪਿੰਡਾਂ ਦਾ ਰਗਵਾ ਇੱਥੇ ਸਾਰਾ ਨਖਾਸ ਹੀ ਇੱਥੇ ਆਉਂਦਾ ਭੁਲੜਾਂ ਦਾ ਵੀ ਨਾਲ ਹੀ ਪਾਣੀ ਆ ਇੱਥੇ ਨਖਾਸ ਆਉਂਦਾ ਤੇ ਨਾ ਪਿੰਡਾਂ ਦਾ ਪਾਣੀ ਇੱਥੇ ਹੀ ਆਉਂਦਾ ਜੀ ਤੇ ਅਗਲੇ ਬੰਨੇ ਬਾਬਿਆਂ ਨੇ ਤੁਸੀ ਮਾਰੀ ਆ ਉਹਨਾਂ ਆਪਣਾ ਆਪਣੇ ਖੇਤ ਬਚਾਉਣ ਵਾਸਤੇ ਸਾਡੇ ਮਗਰ 20 20 ਲੇ ਥਾਂ ਜਿਹੜਾ ਸੀ ਇਹਨਾਂ ਨੂੰ ਡੋਬਿਆ ਵਾ ਮਗਰਲੇ ਬੰਨੇ ਤੇ ਉਹ ਮਤਲਬ ਗਾਲ ਬਣ ਨਖਾਸ ਕੋਈ ਨਹੀਂ ਹੈਗਾ ਹਾਂਜੀ ਪੁੱਛਣਾ ਕੀ ਅਸੀਂ ਪੁੱਛਿਆ ਸੀ ਤੇ ਉਹ ਆਂਦੇ ਵੀ ਤੁਸੀਂ ਪਿਛਲੇ ਬੰਨੇ ਤੁਸੀਂ ਮਾਰ ਲਓ ਤੇ ਦੱਸੋ ਅਸੀਂ ਤੁਸੀਂ ਕਿਤਰਾ ਮਾਰੀਏ ਠੇਕੇ ਦੀ ਤੇ ਪਹਿਲੀ ਯਾਰ ਠੇਕੇ ਤੁਸੀਂ ਕਿਤਰਾ ਮੈਂ ਮਾਰਾਂ ਇੱਥੇ ਕਿੰਨਾ ਕੁ ਨੁਕਸਾਨ ਹੋਗਾ ਨਿਸ਼ਕਾਨ ਤੇ ਲਾ ਲਓ ਵੀ 9 ਕਿਲੇ 9 ਕਿਲੇ ਮੇਰਾ ਬਾਕੀ ਦਾ ਥਾਂ ਦਿੱਤੀਆਂ 35 40 ਕਿਲਿਆਂ ਦੇ ਪਾਣੀ ਫੇਰਨ ਰਿਆ ਬਾਕੀ ਮੈਂ ਦੇ 9 ਕਿਲੇ ਥਾਂ ਠੇਕੇ ਲਿਆ ਮੇਰੇ ਆਪ ਦੀ ਗੱਲ ਕਹਿੰਦਾ ਮੈਂ 9 ਕਿਲੇ ਹਾਂਜੀ 65000 ਮੈਂ ਪਹਿਲੀ ਲਈ ਜੀ ਕੀ ਮੰਗ ਕਰਦੇ ਜੇ ਤੁਸੀਂ ਤੇ ਮੰਗ ਮੈਂ ਦੇ ਇਹੋ ਗੱਲਾਂ ਨਾ ਵੀ ਕਿ ਇਹ ਤਰ੍ਹਾਂ ਨਖਾਸ ਬਣਿਆ ਜਾਵੇ ਕਿ ਬੰਦੇ ਨੂੰ ਰਾਹ ਬਣ ਜੇ ਚਲੋ ਪੈੜੀ ਦਾ ਬਚਾ ਜੇ ਝੋਨੇ ਦਾ ਦੇ ਕਿ ਇਹ ਤਰ੍ਹਾਂ ਪਾਣੀ ਨਿਕਲ ਜੇ ਤੇ ਕਿਸਾਨ ਖੁਸ਼ਹਾਲੀਆਂ ਕਰਦੇ ਆ ਅਹੀਂ ਤੇ ਜੇ ਨਾ ਕੋਈ ਮਸਲਾ ਲੂਦੇ ਅਹੀਂ ਤੇ ਕਿਤੇ ਨਾ ਕਿਤੇ ਧਰਨਾ ਲਾਵਾਂਗੇ ਅਹੀਂ ਹੁਣ ਕੀ ਕਰ ਸਕਦੇ ਆ ਗਰੀਬ ਆਦਮੀ ਸਾਡੀ ਤੁਹਾਡੇ ਚੰਦਰ ਭਾਈ ਤੇ ਅਹੀਂ ਤੇ ਮੈਂ ਬੇਨਤੀ ਕਰਦੇ ਆ ਵੀ ਸਾਡਾ ਕਿਨਾਂ ਕਿ ਬਨੇ ਨਖਾਸ ਕੱਢਣਾ ਚਾਹੀਦਾ ਯਕੀਨਾ ਆਪਣਾ ਕਿਹੜਾ ਪਿੰਡ ਜੀ ਲਖਿੰਦਰ ਸਿੰਘ ਪਿੰਡ ਪੁਲਗੜਾ ਭਾਈ ਕੀ ਮਸਲਾ ਜਿਹੜਾ ਪਿੰਡ ਦਾ ਖੜਾ ਮਸਲਾ ਹੈ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਸਾਡਾ ਜਿਹੜਾ ਪਾਣੀ ਦਾ ਨਿਕਾਸ ਆ ਅੱਗੋਂ ਬਿਲਕੁਲ ਬੰਦ ਹੋ ਗਿਆ ਪਿਛਲੇ ਪਾਸੇ ਤੋਂ ਸਾਰੀਆਂ ਪੁਰੀਆਂ ਬੰਦ ਹੋਈਆਂ ਪਿੱਛੋਂ ਹੁੰਦਾ ਇਸੇ ਕਰਕੇ ਸਾਰਾ ਇੱਥੇ ਆਉਣ ਡਿਆ ਸਾਡੀ ਆਣ ਕੇ ਐਂਡ ਤੇ ਹੋ ਜਾਂਦਾ ਖਤਮ ਇੱਥੇ ਨਾ ਕੋਈ ਅਗੋਂ ਨਿਕਾਸ ਸਿਆ ਨਾ ਕੋਈ ਗਾਲੀ ਸਾਨੂੰ ਬੜਾ ਜ਼ੋਰ ਬੇਨਤੀ ਆ ਕਿ ਸਾਡਾ ਪਾਣੀ ਦਾ ਨਿਕਾਸ ਦਾ ਕੋਈ ਬੰਦ ਕੀਤਾ ਜਾਵੇ ਅਜੇ ਸਾਨੂੰ ਇਹ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ ਐਸ ਵੇਲੇ ਸਾਡੇ ਝੋਨੇ ਸਾਰੇ ਡੁੱਬੇ ਪਏ ਨੇ ਇੱਕ ਥਾਂ ਜਿਹੜਾ ਤੁਹਾਡਾ ਡੁੱਬ ਚੁੱਕਾ ਸਾਡਾ ਗੱਟੀ 35 ਕਿਲੇ ਚੋਂ ਨਾ ਜੜਾ ਡੁੱਬ ਗਿਆ ਬਾਅਦ ਤੇ ਪਾਣੀ ਅਜੇ ਇਸ ਤਰ੍ਹਾਂ ਪੜਾਉ ਪਾਣੀ ਕਾਰਨ ਨਹੀਂ ਪਾਣੀ ਕਾਰਨ ਅਗੇ ਨਿਕਾਸ਼ ਹੈ ਨਹੀਂ ਕੋਈ ਵੀ ਨਿਕਾਸ਼ ਸਾਡਾ ਇਹ ਨਾਲਾ ਆ ਪਾ ਜ ਨਾਲਾ ਬਣਾਇਆ ਜਾਵੇ ਜਾਂ ਕੋਈ ਆਪਣਾ ਮਤਲਬ ਸਾਨੂੰ ਰਾਹ ਦਿੱਤੀ ਜਾਵੇ ਕਿਸ ਤਰ੍ਹਾਂ ਕਿਸ ਤਰ੍ਹਾਂ ਜੋ ਮਰਜ਼ੀ ਕਿਸ ਤਰ੍ਹਾਂ ਕਰਕੇ ਉਹ ਕਿਥੋਂ ਨਹੀਂ ਹਾਂਜੀ ਲੋਲ ਤਾਂ ਹਾਂਜੀ ਪਾਣੀ ਬੇਂਤੀ ਕੀਤੀ ਜਾਂਦੀ ਹੈ ਅਸੀਂ ਦੋਵਾਂ ਦਾ ਪਹਿਲੇ ਸਾਲ ਵੀ ਇਸ ਤਰ੍ਹਾਂ ਬੇਂਤੀਆਂ ਕੀਤੀਆਂ ਅਸੀਂ ਐਸਟੀਐਮ ਸਾਹਿਬ ਨੂੰ ਦਿੱਤਾ ਨੋਟਿਸ ਜੀ ਸਾਹਿਬ ਨੂੰ ਦਿੱਤਾ ਹੈ ਸਾਡੀ ਇਹ ਕੋਈ ਕਾਰਵਾਈ ਨਹੀਂ ਹੋਈ ਕਿ ਉਹ ਨਾ ਵੀ ਨਾ ਕੀਤਾ ਨਾ ਕੋਈ ਆਣ ਕੇ ਮੌਕੇ ਤੱਕ ਨਹੀਂ ਵੇਖਿਆ ਸਾਡਾ ਅਸੀਂ ਪਰ ਆਪਣਾ ਪ੍ਰਧਾਨ ਹੋਣ ਦੇ ਨਾਤੇ ਇਹ ਪਰਜੋਰ ਬੇਨਤੀ ਕਰਦੇ ਆਂ ਜੀ ਸਾਡੇ ਨਾਂ ਕੋਈ ਸੁਣੀ ਗਈ ਫਿਰ ਅਸੀਂ ਮਜਬੂਰ ਹੋ ਕੇ ਧਰਨੇ ਤੇ ਸਾਨੂੰ ਮਜਬੂਰ ਹੋਣਾ ਪਊ ਧਰਨੇ ਆ ਵਾਸਤੇ ਕਾਰਵਾਈ ਕਰਨੀ ਪਊ ਸਾਨੂੰ ਫਿਰ ਪ੍ਰਸ਼ਾਸਨ ਨੂੰ ਅਸੀਂ ਇਹ ਦੁਆਰਾ ਪਰਜੋਰ ਬੇਨਤੀ ਕਰਦੇ ਆਂ ਕਿ ਸਾਡੀ ਇਸ ਤੱਕ ਨਾ ਪਹੁੰਚੇ ਅਸੀਂ ਸਾਡਾ ਇਹ ਹਾਲ ਕੀਤਾ ਮਸਲਾ ਹੱਲ ਕੀਤਾ ਜਾਵੇ ਆਪ ਜੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਅਸ਼ਾ ਵੀਰ ਜੀ ਗੱਲ ਪਤਾ ਕੀ ਆ ਇਹ ਨਾ ਸਾਰਾ ਪਾਣੀ ਆ ਤੁਸੀਂ ਨਹੀਂ ਹੁੰਦੀ ਜਦੋਂ ਪਾਣੀ ਸਾਰਾ ਪਾਣੀ ਐਨੋਂ ਉਦਾਂ ਦਾ ਇਹਦੇ ਪਾਣੀ ਆ ਕੇ ਡੱਕ ਲੱਗ ਜਾਂਦੀ ਸੀ ਬਾਬਿਆਂ ਦੀ ਥੇ 10 ਕਿੱਲੇ ਪੈਲੀ ਆ ਆਈ ਤੱਕ ਜਦੋਂ ਪਾਣੀ ਪੈਂਦਾ ਰਿਹਾ ਤੇ ਅਸੀਂ ਮੋਟਰਾਂ ਲਾ ਕੇ ਪਾਣੀ ਕਢਣਾਂ ਰਿਹਾ ਆਪਣੇ ਟੂਬੇ ਲਾ ਕੇ ਜਾਂ ਪਖੇ ਲਾਉਣੇ ਕੋਈ ਬੰਦਾ ਸਾਡੇ ਨਾਲ ਲੱਗਦਾ ਹੁੰਦਾ ਇੱਥੇ ਆ ਕੇ ਡੱਕ ਲੱਗ ਜਾਂਦੀ ਹੈ ਗਾੜੀ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ ਜੇ ਅਗਲੇ ਬੰਨੇ ਪਾਣੀ ਦਾ ਨਿਕਾਸ ਹੋਵੇ ਜਾਂ ਰੇੜਕੇ ਪਾਣੀ ਕੇ ਪੈਂਦਾ ਹੋਵੇ ਤਾਂ ਅਸੀਂ ਕਦੀ ਤੁਸੀਂ ਨਾ ਮਾਰਦੇ ਇਹ ਪਿਛਲੇ ਬੰਦੇ ਇਹ ਉਹਦਾ ਮਖੌਲ ਕਰਦੇ ਹੁੰਦੇ ਸਾਨੂੰ ਵੀ ਅਸੀਂ ਆਪਣੀ ਪੈਸੇ ਦੇ ਵਿੱਚ ਤੁਸੀਂ ਮਾਰੀ ਆ ਆਪਣਾ 2-3 ਕਰਾਣਾ ਥਾਂ ਰੋਣਗੇ ਆਈ ਪਹਿਲਾਂ ਮਿੱਟੀ ਪਾਉਣ ਲੱਗੇ ਆ ਮੁਰਗੀ ਆਖਿਆ ਵੀ ਆਪਣੀ ਕੰਦ ਮਾਰ ਲੈਨੇ ਇਹ ਵੇਖੋ ਇਹਦੇ ਹੀ ਆਪਣਾ ਖਰਚਾ ਲਾ ਕੇ ਤੁਸੀਂਾਂ ਮਾਂ ਤੇ 50000 ਰੁਪਏ ਉਦੋਂ ਬਲਦੇਸ਼ਪੁਰ ਪੈ ਦੀ ਹਾਜ਼ਰੀ ਦੇ ਵਿੱਚ ਤੁਸੀਂ ਅਸੀਂ ਤੁਸੀਂ ਪਾਈ ਆ ਜਿਹੜੇ ਗਾੜੀ ਪਾਣੀ ਦਾ ਨਖਾਸ ਹੋਵੇ ਗਾੜੀ ਹੋਵੇਖੋ ਤੁਹਾਡੇ ਸਾਹਮਣੇ ਵੀ ਉਹ ਪਿੰਡ ਆ ਨਾਲਾ ਜਾਂਦਾ ਇਹਨੂੰ ਜੀ ਵਿਕਾਸ ਪਾਜੀ ਹੁਣਾਂ ਨਾਲਾ ਜਾਂਦਾ ਨਾ ਬਣਿਆ ਉਹ 4 ਫੁੱਟ ਉੱਚਾ ਨਾਲਾ ਵਾ ਕਦੀ ਵੀ ਨਾਲੇ ਦੇ ਵਿੱਚ ਪਾਣੀ ਪਾ ਦੇਣ ਅਸੀਂ ਤਾਂ ਤੁਸੀਂ ਵੜਦਾਂਗੇ ਜੇ ਪਾਣੀ ਪੈ ਸਕਦਾ ਨਾਲੇ 'ਚ ਪਾਣੀ ਪੈ ਨਹੀਂ ਸਕਦਾ 4 ਫੁੱਟ ਨਾਲਾ ਵਾ ਅੱਛਾ ਇਹਦਾ ਵੀਰ ਜੀ ਸਭ ਤੋਂ ਵੱਡਾ ਹਾਲੇ ਆ ਵੀ ਆ ਜਿਹੜਾ ਨਾਲਾ ਆਉਂਦਿਆ ਨਾ ਆਪਣੇ ਜਾਣਦਿਆਂ ਸਿੱਧਾ ਜਾ ਕੇ ਟਪਿਆਲੇ ਪੈਣ ਰਿਹਾ ਇਹ ਨਾਲਾ ਰੇਸ਼ਮ ਸਰਪੰਚ ਨੇ ਨਾਲਾ ਪਿੱਛੋਂ ਪੁੱਟਿਆ ਸੀ ਉਦੋਂ ਨਾਲ ਅਟੈਚ ਕਰਨ ਵਾਸਤੇ ਤੇ ਨਾਲਾ ਕੁਛ ਕਾਰਨਾ ਕਰਕੇ ਪਿੰਡ ਦੇ ਬੰਦੇ ਤਰਾ ਕੀ ਤਾਂ ਇਹ ਨਾਲਾ ਬਣਨਾ ਚਾਹੀਦਾ ਪ੍ਰਸ਼ਾਸਨ ਗਾੜੀ ਅਪੀਲ ਕਰਦੇ ਆ ਤੇ ਪਾਣੀ ਸਾਰਾ ਹੀ ਸਾਡਾ ਪਿੰਡ ਦਾ ਹੱਲ ਹੋ ਸਕਦਾ ਜੇ ਇਹ ਨਾਲਾ ਨਹੀਂ ਪੁੱਟਿਆ ਜਾਦਾ ਤਾਂ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ ਅੱਛਾ ਵੀਰ ਜੀ ਗੱਲ ਇਹ ਵੀ ਜਿੰਨਾ ਵੀਰਾਂ ਨੇ ਠੇਕੇ ਤੇ ਪਾਈ ਲਈ ਹੈ ਨਾ ਵੇਖੋ ਉਹਦਾ ਸਾਨੂੰ ਦੁੱਖ ਆ ਉਹਨਾਂ ਵੀ ਠੇਕਾ ਖਰਚਿਆ ਤੇ ਦੇਖੋ ਸਾਡਾ ਵੀ ਨੁਕਸਾਨ ਹੁੰਦਾ ਅਸੀਂ ਆਪਣੀ ਲੋਨ ਕੀਤਾ ਅਸੀਂ ਆਨੇ ਵੀ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਨਾਂ ਦਾ ਵੀ ਹੱਲ ਕੀਤਾ ਜਾਵੇ ਤੇ ਗਾਂ ਸਾਰੇ ਪਿੰਡ ਦਾ ਸਾਡਾ ਵੀ ਨੁਕਸਾਨ ਕੀਤਾ ਜਾਵੇ ਵੀ ਜਿਹੜਾ ਵੀ ਇਹਦਾ ਚੀਜ਼ ਦਾ ਆਪਾਂ ਨੂੰ ਘੜੀ ਦੇ ਪਿਛੋਂ ਨੌਬਦੀ ਨਾ ਹੋਵੇ ਮਸਲਾ ਹੈ ਪਾਣੀ ਦਾ ਤੁਹਾਨੂੰ ਨੇ ਵੇਖਿਆ ਜੀ ਵਿੱਚ ਵੜ ਕੇ ਤਿੰਨ ਤਿੰਨ ਫੁੱਟ ਵੇਖੋ ਤੁਹਾਨੂੰ ਇੱਥੋਂ ਤੱਕ ਦਿਖਾਇਆ ਜੇ ਮੈਂ ਤਿੰਨ ਤਿੰਨ ਫੁੱਟ ਤੱਕ ਹੁਣ ਪਾਣੀ ਆ ਜੇ ਬਰਸਾਤਾਂ ਸ਼ੁਰੂ ਹੋਈਆਂ ਜੇ ਮਤਲਬ ਮੌਸਮ ਚੱਲਣ ਦਾ ਤਾਂ ਗਾਂ ਦਾ ਪਤਾ ਨਹੀਂ ਕੀ ਬਣਨਾ ਕਿੰਨੇ ਪਾਣੀ ਆਉਣਾ ਇਹ ਪੰਜ ਪੰਜ ਫੁੱਟ ਤੱਕ ਵੀ ਪਾਣੀ ਪਹੁੰਚ ਜਾਣਾ ਇੱਥੇ ਇਹ ਤਾਂ ਪਾਣੀ ਆਉ ਇੱਥੇ ਆਣ ਸਾਰਾ ਇਕੱਠਾ ਹੋ ਜਾਂਦਾ ਤੇ ਅੱਗੇ ਹੀ ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਨਿਕਾਸ ਹੈਗਾ ਜੀ ਉਹ ਤੋਂ ਮਤਲਬ ਬਾਬੇ ਦੀ ਪਾਣੀ ਵਿੱਚ ਪਰਾਉਣੂਗਾ ਅੱਗੇ ਛੱਪੜ ਹੀ ਉਹਨਾਂ ਦੀ ਪਾਣੀ ਸਾਰਾ ਨਿਕਲ ਜਾਂਦਾ ਉਹ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੁਣ ਬਾਬੇ ਨੇ 5-6 ਸਾਲ ਤੋਂ ਤੁਸੀਂ ਮਾਰਤੀ ਆਪਣੀ ਪਾਣੀ ਜ 12 ਕਿੱਲਿਆਂ ਜ ਤੇ ਬੇਦੀ ਚੰਦੀਆਂ ਨੇ ਤੇ ਆਪਣੀ ਪਾਣੀ ਬਣਾਉਣ ਦੇ ਖਾਤਰ ਪਿਛੇ ਕੋਈ ਜਨਤਾ ਤਾਂ ਨਹੀਂ ਸੋਚਿਆ ਪਈ ਕਿ ਉਹਨਾਂ ਦਾ ਕੋਈ ਹੈਗਾ ਕੋਈ ਨੁਕਸਾਨ ਕਿੱਥੋਂ ਰੋਟੀ ਖਾਣੀ ਹੈ ਕੀ ਕਰਨਾ ਉਹਨਾਂ ਹਾਂਜੀ ਤੇ ਕੋਈ ਡੰਗਰ ਦਾ ਪੱਛਾ ਨਹੀਂ ਸੋਚਿਆ ਬੇਜਮਾਨ ਦਾ ਨਹੀਂ ਸੋਚਿਆ ਉਹਨਾਂ ਜੇ ਪੱਠੇ ਗਲ ਜਾਣ ਦੇਖੋ ਕੀ ਡੰਗਰ ਵੀ ਤੇ ਇਹੋ ਪ੍ਰਸ਼ਾਸਨ ਅਕਾ ਡੀਸੀ ਸਾਹਿਬ ਅਕਾ ਮੰਗ ਕਰਦੇ ਆ ਵੀ ਸਾਨੂੰ ਅੱਗੇ ਵੀ ਦੋਸਤ ਵਾਲਾ ਹੋ ਗਿਆ ਅਸੀਂ ਉਦੋਂ ਵੀ ਇੱਥੇ ਸਭ ਕੁ ਕੀਤਾ ਐ ਅਪਲੀਕੇਸ਼ਨ ਐ ਕੀਤੀਆਂ ਐ ਐਸਡੀਐਮ ਨੂੰ ਇਥੇ ਤਹਿਸੀਲਦਾਰ ਸਾਹਿਬ ਨੂੰ ਸਾਡੇ ਉਦੋਂ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਅਸੀਂ ਇਹੋ ਮੰਗ ਕਰਦੇ ਸਾਡਾ ਪੱਕਾ ਹਲ ਕੀਤਾ ਜਾਵੇ ਕੋਈ ਇਹਦਾ ਪਾਣੀ ਨਿਕਾਸ਼ ਦਾ ਇਧਰੋਂ ਕੋਈ ਨਿਕਾਸੂ ਬਣਾਇਆ ਜਾਵੇ ਨਾਲ ਨਾਲ ਜਿਹੜਾ ਪਿੱਛੇ ਪਿੰਡਾਂ ਪਾਣੀ ਆਉਂਦਾ ਉਹ ਸਦਾ ਨੂੰ ਗਾਂਤ ਰਹਿ ਜਾਵੇ ਉਹ ਇਹ ਵੇ ਤੁਹਾਨੂੰ ਮਨਤੋਇਆ ਖਾਲੇ ਆਪਦਾ ਨਹੀਂ ਬਚਣਦਾ ਸਾਹਮਣੇ ਹਾਂਜੀ ਸਾਰੇ ਲੱਗੇ ਸਾਰੇ ਡੁੱਬੇ ਬਚਣਗੇ ਕਿੱਥੋਂ ਇਹ ਇਹ ਮਹੀਨਾ ਮਹੀਨਾ ਪਾਣੀ ਸੁਕਣਾ ਇਹਨਾਂ ਪਿੱਛੋਂ ਪਾਣੀ ਇਹ ਤੁ ਹਾਂ ਪਨੀਰੀਆਂ ਖਤਮ ਹੋ ਗਈਆਂ ਸਾਰਾ ਕੰਮ ਮਤਲਬ ਆ ਚੱਕਰਿਆ ਤੇ ਅਸੀਂ ਅਸੀਂ ਮੰਕ ਪਛਾਰੇ ਉਹ ਕਰਦੇ ਸਾਡਾ ਕੋਈ ਹਲ ਪੱਕਾ ਕੀਤਾ ਜਾਵੇ ਨਹੀਂ ਹਲ ਹੁੰਦਾ ਪਾਣੀ ਹਲ ਹਾਂਜੀ ਨਹੀਂ ਹਲ ਹੁੰਦਾ ਫਿਰ ਅਸੀਂ ਤਰਨੇ ਦਵਾਂਗੇ ਜੋ ਵੀ ਜਿਤਨਾ ਮਿੱਥੇ ਸਮਝਣ ਲਈ ਜੇ ਉਹ ਸਾਡੇ ਫਿਰ ਉਹ ਅਸੀਂ ਉਹ ਕਰਾਂਗੇ ਜਿਸ ਤੋਂ ਤੱਕ ਪਹੁੰਚੋ ਜਿਤਨਾ ਕਰਾਂਗੇ ਜਿਸ ਤੋਂ ਕਿ ਚਾਹਾਂਗੇ ਆ ਚੱਕਰਿਆ ਜੀ 35 ਤੋਂ 40 ਕਿੱਲੇ ਵੀਰ ਜੀ ਜੰਮੀਆਂ ਸਾਰੀ ਪਾਣੀ ਖੜ ਗਿਆ ਪਿਛੇ ਪਟੇ ਵੱਡਾਂ ਤੋਂ ਬੁੱਲਰਾਂ ਦਾ ਕੋਈ ਰਕਬਾਵਾ ਲਾ ਲਓ ਵੀ 40 ਤੋਂ 50 ਕਿੱਲੇ ਪਿੱਛੇ ਉਹ ਜਿਹੜਾ ਉੱਚਾ ਰਕਬਾ ਉਹਦਾ ਪਾਣੀ ਭਟੇ ਵੱਡਾਂ ਦਾ ਤਾਂ ਮਾਨ ਦਾ ਪਾਣੀ ਸਾਰਾ ਆ 35 40 ਕਿਲੋ ਵਿੱਚ ਆਣ ਕੇ ਖੜ ਜਾਂਦਾ ਉਹਦੀ ਨਿਕਾਸੀ ਇਹਨੂੰ ਆ ਪਾਣੀ ਦੀ ਹਾਂਜੀ ਇਧਰ ਨਵਾਣੇ ਭਾਈ ਸਾਰਾ ਇਧਰ ਜੋ ਟਪੈਲੇ ਵੱਲੋਂ ਸਾਰਾ ਇਧਰ ਨੂੰ ਨਵਾਣੇ ਲੈਂਦੇ ਆਲੋਂ ਹਾਂਜੀ ਸਾਰਾ ਪਾਣੀ ਇਧਰ ਆਉਂਦਾ ਅੱਗੇ ਪਾਣੀ ਨਿਕਲਦਾ ਨਹੀਂ ਨਹੀਂ ਅੱਗੇ ਪਾਣੀ ਨਿਕਾਸ ਅੱਗੇ ਨਿਕਲਦਾ ਹੈ ਪਹਿਲਾਂ ਸਟੇਡੀਅਮ ਲੱਗਾਂ ਉਧਰ ਨਾਲਾ ਬਣਿਆ ਹੈ 3-4 ਫੁੱਟ ਦਾ ਤੇ ਜਦੋਂ ਉਹਦਾ ਪਾਪੀ ਵਿਧੀ ਚਿੰਦੀਆਂ ਨੇ ਬੰਨ ਮਾਰਤਾ ਆਪਣੀ ਪੈਲੀ 'ਚ ਤੇ ਉਦੋਂ ਦਾ ਨਹੀਂ ਨਿਕਾਸ ਕੋਈ ਉਹ ਇੱਥੇ ਆਪਾਂ ਮਹੀਨਾ ਪਾਣੀ ਤਾਂ ਰਵੇ ਭਾਵੇਂ 20 ਦਿਨ ਰਵੇ ਭਾਵੇਂ 10 ਦਿਨ ਰਵੇ ਇਤਨਾ ਪਾਣੀ ਇਥੇ ਤਲਾ ਲੱਗੇ ਰਹਿਣੇ ਆ ਹਾਂਜੀ ਇਥੇ ਡੰਗਰ ਵਸ਼ੇਤ ਭੁੱਖੇ ਮਰਨੇ ਲੱਛਣ ਨਹੀਂ ਝੋਨਾ ਵੀ ਪੱਠੇ ਪੱਠੇ ਦੱਸੋ ਵੀਡੀਓ ਬਣਾਓ ਪੱਠੇ ਦੱਸ ਸਾਰਾ ਜੋ ਚਾਰਾ ਹਰਾ ਚਾਰਾ ਸਾਰਾ ਕੋਈ ਤੂੜੀ ਤੂੜੀ ਜੋ ਛੱਡੇ ਉਥੇ ਉਥੇ ਕੰਦ ਦੇ ਪੀ ਇੱਕ ਘਰ ਵਾਲੇ ਦੀ ਤੂੜੀ ਵੀ ਨੁਕਸਾਨ ਹੋ ਗਿਆ ਸਾਰਾ ਕੋਈ ਬਾਪਣੇ ਬੰਨ ਅਸਲੀ ਮਾਰਿਆ ਆਪਾਂ ਮੰਦੀ 12 ਕਿੱਲੇ ਪੈਲੀ ਨੂੰ ਜ਼ਮੀਨ ਨੂੰ ਬਚਾਉਣ ਵਾਸਤੇ ਤੇ 12 ਕਿੱਲੇ ਜ਼ਮੀਨ ਬਚਾਉਣ ਵਾਸਤੇ ਉਹਨਾਂ ਨੇ ਪਿੱਛੇ 40 ਤੋਂ 50 ਕਿੱਲੇ ਆਮ ਲੋਕਾਂ ਨੂੰ ਵੀ ਨੁਕਸਾਨ ਕੀਤਾ ਜੋ ਗਰੀਬ ਆ ਜਿਹਨਾਂ ਨੁਕਸਾਨ ਕਰਤਾ ਉਹਨਾਂ ਦਾ ਉਹ ਪੁਲਰਾਨੀ ਜ਼ਮੀਨ ਹੈ ਮੰਤਾਂ ਦੀ ਹੀ ਡੇਰਾ ਹੁੰਦਾ ਪਹਿਲਾਂ ਡੇਰਾ ਹੀ ਮੰਤਾਂ ਦਾ ਉਹ ਵੀ ਬਾਬਾ 1900 ਦੇ ਸਾਲਾਂ 95 ਜਾਨਾ ਕਬਜ਼ਾ ਕੀਤਾ ਚਲੋ ਹਾਂਜੀ ਤੇ ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕੀਤੀ ਉਹਦੀ ਅੱਜ ਤੋਂ 2 ਸਾਲ ਪਹਿਲਾਂ ਅਸੀਂ ਸਾਡੇ ਚਿੱਠੀ ਉੱਠੇ ਕੱਢੀਆਂ ਉਦੋਂ ਵੀ ਇਹੋ ਕੰਮ ਹੋਇਆ ਸੀ ਇਸ ਤਰ੍ਹਾਂ ਜੇ ਪਾਣੀ ਆਇਆ ਤੇ ਪਲਵਾਰੀ ਸਾਹਿਬ ਆਏ ਗੁਰਦੌਰ ਸਾਹਿਬ ਆਏ ਸਾ ਲਿਖ ਲੁਕ ਕੇ ਲੱਗੇ ਹੀ ਆਂਦੇ ਸਾਨੂੰ ਮੌਜੂਦਾ ਵਾਂਗੇ ਜੇ ਕੋਈ ਨਹੀਂ ਤੇ ਭਰੱਖੇ ਮੌਜੂਦ ਲੈਂਦੇ ਉਹਨਾਂ ਨੂੰ ਨਿਕਾਸੀ ਦਾ ਹੱਲ ਕਰੋ ਸਾਨੂੰ ਕੋਈ ਨਾਲਾ ਪੰਚ ਪੂਰੇ ਪਾ ਦਿਓ ਉਸ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਹੋਈ ਹਾਂਜੀ ਹੁਣ ਅਸੀਂ ਮੰਗ ਕਰਦੇ ਹਾਂ ਵੀ ਹੜ੍ਹ ਨਿਕਾਸੀ ਦਾ ਹੱਲ ਇਹੋ ਇਜਾਮ ਬਾਕੀ ਜੇ ਸਾਡ ਨਿਕਾਸੀ ਦਾ ਹਾਲ ਹੋ ਜੇ ਨਾ ਤੇ ਫਿਰ ਅਸੀਂ ਮੁਆਵਜ਼ੇ ਦਾ ਸਾਨੂੰ ਲੋੜ ਕੋਈ ਨਹੀਂ ਮੌਜ ਨਹੀਂ ਅਸੀਂ ਮੰਗਦੇ ਸਰਕਾਰ ਕੋ ਬਸ ਸਾਨੂੰ ਇਹ ਨਿਕਾਸੀ ਦਾ ਹਾਲ ਹੋ ਜੇ ਤੇ ਇਹਨੇ ਬਹੁਤ ਅਸੀਂ ਕਿੰਨੇ ਕਿਲੇ ਸਾਡੇ ਕਿੰਨਾ ਕੁ ਇਕੜ ਦੇ ਹਿਸਾਬ ਨਾਲ ਤੁਹਾਡਾ ਨੁਕਸਾਨ ਹੋ ਗਿਆ ਤੁਹਾਡਾ 35 40 ਕਿਲ ਇਕੜ ਦਾ ਨੁਕਸਾਨ ਹੋਇਆ ਸਾਰਾ ਹਾਂਜੀ ਕਿੰਨੇ ਪੈਸੇ ਦਾ ਨੁਕਸਾਨ ਪੈਸੇ ਤੁਸੀਂ ਵੇਖ ਲਓ ਵੀ ਜੋ ਆਪਾਂ ਵਾਈ ਕਰਦੇ ਹਾਂ ਜੋ ਸਾਰਾ ਕੁਝ ਕਰਦਾ ਝੋਨਾ ਵੇਖੋ ਗਲਿਆ ਪਿਆ ਟਾਲੀਆਂ ਵਾਉਣ ਤੱਕ ਡੀਜ਼ਲ ਦਾ ਖਰਚਾ ਲਵਾਈ ਦਾ ਖਰਚਾ ਰਹੇ ਹਾਂ ਤਾਂ ਦੋ ਦੋ ਪੁਨੇ ਖਾਧੀ ਪਾ ਚੁੱਕੇ ਆ ਤੇ 40 4000 ਤੋਂ 4500 ਰੁਪਇਆ ਲੈਬਰ ਆ ਝੋਨੇ ਲਾਉਣ ਵਾਲਿਆਂ ਦੀ ਉਹ ਵੀ ਦੇ ਦਿੱਤੀ ਸਾਰਾ ਕੁਝ ਕੀਤਾ ਤੇ ਵੇਖੋ ਘੱਟੋ ਘੱਟ 15 ਤੋਂ 20 ਜਾਨ ਨੁਕਸਾਨ ਹੋ ਗਿਆ ਜੀ ਕਿਲੇ 10 ਟਾਈਮ ਠੇਕੇ ਦੇ ਕੋਲ ਮੈਂ 7 ਕਿਲੇ ਸੱਤ